ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਗਾਜਰਾਂ ਦੀ ਬਹੁਤ ਹੀ ਟੇਸਟੀ ਬਰਫੀ। ਇਹ ਦੇਖੋ, ਇਸ ਦੀ ਲੁੱਕ ਕਿੰਨੀ ਵਧੀਆ ਆਈ ਹੈ, ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੋਈ ਹੈ ਤੇ ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ। ਬਣਾਉਣ ਦੇ ਵਿੱਚ ਇਹ ਬਹੁਤ ਹੀ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ। ਹੁਣ ਆਪਾਂ ਲਵਾਂਗੇ ਇੱਥੇ ਇੱਕ ਕਿਲੋ ਗਾਜਰਾਂ। ਇਹ ਦੇਖੋ, ਇਹ ਲੰਮੀਆਂ ਲੰਮੀਆਂ ਗਾਜਰਾਂ ਤੇ ਲਾਲ ਲਾਲ ਗਾਜਰਾਂ ਦੇ ਨਾਲ ਜਿਹੜੀ ਆਪਾਂ ਬਰਫੀ ਬਣਾ ਕੇ ਤਿਆਰ ਕਰੀਦੀ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਸਰਦੀਆਂ ਦੇ ਵਿੱਚ ਸਪੈਸ਼ਲ ਇਹ ਗਾਜਰਾਂ ਹੁੰਦੀਆਂ ਹਨ, ਇਸ ਲਈ ਸਰਦੀਆਂ ਦੇ ਵਿੱਚ ਹੀ ਇਹ ਬਰਫੀ ਜਿਹੜੀ ਹੈ ਉਹ ਬਣਾ ਕੇ ਤਿਆਰ ਕੀਤੀ ਜਾਂਦੀ ਹੈ। ਹੁਣ ਆਪਾਂ ਇਹਨਾਂ ਸਾਰੀਆਂ ਗਾਜਰਾਂ ਨੂੰ ਪਹਿਲਾਂ ਛਿੱਲ ਲਵਾਂਗੇ। ਛਿੱਲ ਕੇ ਇਹਨਾਂ ਦੀਆਂ ਦੋਨਾਂ ਸਾਈਡਾਂ ਤੋਂ ਉਹ ਉਤਾਰ ਦਵਾਂਗੇ। ਇਸ ਨੂੰ ਆਪਾਂ ਗਾਜਰ ਪਾਕ ਬਰਫੀ ਵੀ ਕਹਿੰਦੇ ਹਾਂ। ਇਸ ਦੇ ਵਿੱਚ ਦੁੱਧ ਦਾ ਬਹੁਤ ਹੀ ਘੱਟ ਇਸਤੇਮਾਲ ਹੁੰਦਾ ਹੈ ਤੇ ਇਹ ਟੇਸਟੀ ਬਹੁਤ ਹੀ ਜ਼ਿਆਦਾ ਬਣਦੀ ਹੈ। ਇਹ ਆਪਾਂ ਬਿਨਾਂ ਮਾਵਾ, ਬਿਨਾਂ ਖੋਆ ਤੋਂ ਬਣਾ ਕੇ ਤਿਆਰ ਕਰਾਂਗੇ। ਇੱਥੇ ਆਪਾਂ ਸਾਰੀਆਂ ਗਾਜਰਾਂ ਨੂੰ ਛਿੱਲ ਲਿਆ ਹੈ ਤੇ ਵਾਸ਼ ਕਰ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਇੱਥੇ ਆਪਾਂ ਕੱਦੂਕਸ ਬਹੁਤ ਜ਼ਿਆਦਾ ਨਾ ਮੋਟਾ ਕਰਨਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਬਰੀਕ। ਆਪਾਂ ਇਸ ਨੂੰ ਮੀਡੀਅਮ ਸਾਈਜ਼ ਦੇ ਵਿੱਚ ਹੀ ਕੱਦੂਕਸ ਕਰਾਂਗੇ। ਇੱਥੇ ਆਪਾਂ ਸਾਰੀਆਂ ਗਾਜਰਾਂ ਨੂੰ ਮੀਡੀਅਮ ਸਾਈਜ਼ ਦੇ ਵਿੱਚ ਕੱਦੂਕਸ ਕਰ ਲੈਣਾ ਹੈ, ਕਿਉਂਕਿ ਜਦੋਂ ਆਪਾਂ ਇੰਨੀਆਂ ਕੁ ਸਾਈਜ਼ ਦੇ ਵਿੱਚ ਗਾਜਰਾਂ ਕੱਦੂਕਸ ਕਰਦੇ ਹਾਂ ਤੇ ਜਦੋਂ ਆਪਾਂ ਬਰਫੀ ਖਾਂਦੇ ਹਾਂ ਤੇ ਇਹਨਾਂ ਦੇ ਵਿੱਚ ਜਿਹੜਾ ਕਰੰਚ ਆਉਂਦਾ ਹੈ ਉਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਇਹ ਦੇਖੋ, ਆਪਾਂ ਸਾਰੀਆਂ ਗਾਜਰਾਂ ਨੂੰ ਕੱਦੂਕਸ ਕਰ ਲਿਆ ਹੈ। ਇਹ ਬਰਫੀ ਅੱਜ ਆਪਾਂ ਚੁੱਲ੍ਹੇ ਤੇ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਕੜਾਈ ਲਈ ਹੈ ਤੇ ਕੜਾਈ ਦੀ ਹੇਠਲੀ ਸਾਈਡ ਤੇ ਆਪਾਂ ਮਿੱਟੀ ਲਗਾ ਲਈ ਹੈ ਤਾਂ ਕਿ ਆਪਣੀ ਜਿਹੜੀ ਕੜਾਈ ਹੈ ਉਹ ਬਹੁਤ ਜ਼ਿਆਦਾ ਕਾਲੀ ਨਾ ਹੋਵੇ ਤੇ ਜੇ ਕਾਲੀ ਹੋਵੇਗੀ ਤਾਂ ਉਹ ਸਾਫ਼ ਕਰਨੀ ਬਹੁਤ ਆਸਾਨ ਹੋ ਜਾਵੇਗੀ। ਹੁਣ ਆਪਾਂ ਕੜਾਈ ਦੇ ਵਿੱਚ ਸਾਰੀਆਂ ਗਾਜਰਾਂ ਐਡ ਕਰ ਲੈਣੀਆਂ ਹਨ। ਇੱਥੇ ਆਪਾਂ ਕੋਈ ਵੀ ਇਸ ਦੇ ਵਿੱਚ ਪਹਿਲਾਂ ਘਿਓ ਐਡ ਨਹੀਂ ਕਰਨਾ, ਜਸਟ ਕੱਲੀਆਂ ਗਾਜਰਾਂ ਹੀ ਐਡ ਕਰਨੀਆਂ ਹਨ ਤੇ ਇਹਨਾਂ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲੈਣਾ ਹੈ। ਇਹ ਇੰਨੀ ਜ਼ਿਆਦਾ ਸਵਾਦ ਬਰਫੀ ਬਣਦੀ ਹੈ ਕਿ ਤੁਸੀਂ ਜੇਕਰ ਇੱਕ ਵਾਰੀ ਬਣਾ ਲਈ ਤਾਂ ਸਾਰੇ ਦੁਬਾਰਾ ਤੁਹਾਡੇ ਕੋਲੋਂ ਮੰਗ ਕਰਨਗੇ ਕਿ ਇਹਨਾਂ ਨੂੰ ਦੁਬਾਰਾ ਬਣਾਇਆ ਜਾਵੇ। ਜਦੋਂ ਆਪਾਂ ਇਸ ਤਰ੍ਹਾਂ ਗਾਜਰਾਂ ਭੁੰਨਾਂਗੇ ਤੇ ਗਾਜਰਾਂ ਆਪਣਾ ਪਾਣੀ ਵੀ ਛੱਡ ਦੇਣਗੀਆਂ, ਪਰ ਆਪਾਂ ਓਨੇ ਟਾਈਮ ਤੱਕ ਭੁੰਨਣਾ ਹੈ ਜਦੋਂ ਤੱਕ ਇਸ ਦੇ ਵਿੱਚ ਜਿਹੜਾ ਪਾਣੀ ਹੈ ਉਹ ਥੋੜਾ ਸੋਖ ਨਾ ਹੋ ਜਾਵੇ।
ਹੁਣ ਆਪਾਂ ਨੂੰ ਗਾਜਰਾਂ ਭੁੰਨਦਿਆਂ ਨੂੰ ਕੋਈ ਚਾਰ ਤੋਂ ਪੰਜ ਮਿੰਟ ਹੋ ਚੁੱਕੇ ਹਨ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇੱਥੇ ਦੇਖੋ, ਗਾਜਰਾਂ ਦੇ ਵਿੱਚ ਜਿਹੜਾ ਪਾਣੀ ਸੀ ਉਹ ਸੁੱਕ ਚੁੱਕਾ ਹੈ। ਹੁਣ ਇਸ ਸਟੇਜ ਦੇ ਉੱਤੇ ਆ ਕੇ ਆਪਾਂ ਇਸ ਦੇ ਵਿੱਚ ਦੁੱਧ ਐਡ ਕਰਾਂਗੇ। ਇੱਥੇ ਆਪਾਂ ਇੱਕ ਕਿਲੋ ਗਾਜਰਾਂ ਲਈਆਂ ਹਨ ਤੇ ਇਸ ਦੇ ਵਿੱਚ ਆਪਾਂ ਅੱਧਾ ਕਿਲੋ ਹੀ ਦੁੱਧ ਐਡ ਕਰਾਂਗੇ। ਕਈ ਇਸ ਦੇ ਵਿੱਚ ਕਿਲੋ ਦੁੱਧ ਵੀ ਐਡ ਕਰ ਲੈਂਦੇ ਹਨ, ਪਰ ਮੈਂ ਇਸ ਦੇ ਵਿੱਚ ਅੱਧਾ ਕਿਲੋ ਹੀ ਦੁੱਧ ਐਡ ਕਰਾਂਗੀ, ਜਿਸ ਦੇ ਨਾਲ ਇਹ ਬਰਫੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗੀ। ਜੇਕਰ ਆਪਾਂ ਜ਼ਿਆਦਾ ਦੁੱਧ ਐਡ ਕਰਦੇ ਹਾਂ ਤਾਂ ਆਓ ਫਿਰ ਇੱਕ ਗਜਰੇਲੇ ਦੀ ਤਰ੍ਹਾਂ ਉਸ ਦੇ ਵਿੱਚੋਂ ਸਵਾਦ ਆਉਂਦਾ ਹੈ। ਹੁਣ ਆਪਾਂ ਇਸ ਨੂੰ ਲਗਾਤਾਰ ਫਿਰ ਇਸੇ ਤਰ੍ਹਾਂ ਹੀ ਭੁੰਨੀ ਜਾਵਾਂਗੇ। ਆਪਾਂ ਅੱਗ ਦਾ ਫਲੇਮ ਹਾਈ ਹੀ ਰੱਖਣਾ ਹੈ। ਇਹ ਮੈਂ ਚੁੱਲ੍ਹੇ ਤੇ ਬਣਾ ਰਹੀ ਸੀ, ਇਸ ਕਰਕੇ ਥੋੜੀ ਹਵਾ ਆ ਰਹੀ ਸੀ ਤੇ ਧੂੰਆਂ ਥੋੜਾ ਇੱਧਰ ਉੱਧਰ ਜਾ ਰਿਹਾ ਸੀ, ਇਸ ਕਰਕੇ ਥੋੜੇ ਜਿਹੇ ਬਲਰ ਆਪਾਂ ਨੂੰ ਦਿਸ ਰਹੀ ਹੈ। ਹੁਣ ਇੱਥੇ ਆਪਾਂ ਇਸ ਦੇ ਵਿੱਚ ਖੰਡ ਐਡ ਕਰ ਦਵਾਂਗੇ। ਮੈਂ ਇਸ ਦੇ ਵਿੱਚ ਤਕਰੀਬਨ ਡੇਢ ਸੌ ਗ੍ਰਾਮ ਹੀ ਖੰਡ ਐਡ ਕੀਤੀ ਹੈ, ਕਿਉਂਕਿ ਅਸੀਂ ਥੋੜਾ ਜਿਹਾ ਮਿੱਠਾ ਘੱਟ ਹੀ ਖਾਂਦੇ ਹਾਂ। ਜੇਕਰ ਤੁਸੀਂ ਇਸ ਦੇ ਵਿੱਚ ਜ਼ਿਆਦਾ ਐਡ ਕਰਨੀ ਚਾਹੋ ਤਾਂ ਐਡ ਕਰ ਸਕਦੇ ਹੋ, ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਹਨ ਤੇ ਇਹ ਜਿਹੜਾ ਦੁੱਧ ਪਾਇਆ ਹੈ ਉਹ ਵੀ ਖੋਏ ਦੀ ਤਰ੍ਹਾਂ ਇਸ ਦੇ ਵਿੱਚ ਪੱਕ ਜਾਵੇਗਾ, ਜਿਸ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਹੁਣ ਆਪਾਂ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਪਕਾਉਣਾ ਹੈ। ਨਾਲ ਨਾਲ ਜਿਹੜੀ ਖੰਡ ਨੇ ਪਾਣੀ ਛੱਡਣਾ ਹੈ ਉਹ ਵੀ ਸੁੱਕ ਜਾਵੇਗਾ ਤੇ ਨਾਲ ਹੀ ਆਪਣਾ ਦੁੱਧ ਜਿਹੜਾ ਉਹ ਵੀ ਇਸ ਦੇ ਵਿੱਚ ਅਬਜ਼ੌਰਬ ਹੋ ਜਾਵੇਗਾ। ਇਹ ਦੇਖੋ, ਹੌਲੀ ਹੌਲੀ ਆਪਣੀ ਜਿਹੜੀਆਂ ਗਾਜਰਾਂ ਹਨ ਉਹ ਪੱਕ ਰਹੀਆਂ ਹਨ ਤੇ ਇਹਨਾਂ ਦਾ ਕਲਰ ਦੇਖੋ ਕਿੰਨਾ ਵਧੀਆ ਆ ਰਿਹਾ ਹੈ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਥੋੜਾ ਫੂਡ ਕਲਰ ਐਡ ਕਰ ਸਕਦੇ ਹੋ, ਪਰ ਮੈਂ ਇਸ ਦੇ ਵਿੱਚ ਕੋਈ ਵੀ ਕਲਰ ਐਡ ਨਹੀਂ ਕਰਨਾ। ਇੱਥੇ ਹੁਣ ਆਪਾਂ ਇੱਕ ਕੌਲੀ ਕੋਕੋਨਟ ਦਾ ਬੁਰਾਦਾ ਐਡ ਕਰ ਦਵਾਂਗੇ, ਜਿਸ ਨੂੰ ਕਿ ਡੈਸੀਕੇਟਡ ਕੋਕੋਨਟ ਵੀ ਕਿਹਾ ਜਾਂਦਾ ਹੈ। ਇਸ ਦੇ ਨਾਲ ਬਰਫੀ ਨੂੰ ਸੈੱਟ ਹੋਣ ਦੇ ਵਿੱਚ ਬਹੁਤ ਹੀ ਹੈਲਪ ਮਿਲਦੀ ਹੈ ਤੇ ਬਰਫੀ ਦੇ ਵਿੱਚ ਇੱਕ ਖੋਏ ਵਰਗਾ ਟੇਸਟ ਆਉਂਦਾ ਹੈ। ਜੇਕਰ ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਇਸ ਨੂੰ ਆਪਾਂ ਲਗਾਤਾਰ ਫਿਰ ਭੁੰਨ ਲਵਾਂਗੇ। ਦੇਖੋ, ਬਰਫੀ ਦੇ ਵਿੱਚ ਜਿਹੜਾ ਦੁੱਧ ਸੀ ਉਹ ਪੂਰੀ ਤਰ੍ਹਾਂ ਸੋਖ ਹੋ ਚੁੱਕਾ ਹੈ ਤੇ ਆਪਣੀਆਂ ਗਾਜਰਾਂ ਵੀ ਬਹੁਤ ਹੀ ਵਧੀਆ ਸੌਫਟ ਹੋ ਚੁੱਕੀਆਂ ਹਨ। ਹੁਣ ਇੱਥੇ ਆਪਾਂ ਇਸ ਦੇ ਵਿੱਚ ਦੋ ਚਮਚ ਦੇਸੀ ਘਿਓ ਦੇ ਐਡ ਕਰਾਂਗੇ। ਇਹ ਆਪਾਂ ਤਾਂ ਐਡ ਕਰਨਾ ਹੈ ਤਾਂ ਕਿ ਬਰਫੀ ਦੇ ਵਿੱਚ ਥੋੜੀ ਸ਼ਾਈਨ ਆ ਜਾਵੇ ਤੇ ਇਸ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆ ਜਾਵੇ। ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਫਿਰ ਪਕਾਵਾਂਗੇ।
ਇਹ ਦੇਖੋ, ਆਪਣੀ ਬਰਫੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਰਹੀ ਹੈ। ਇਸ ਨੂੰ ਆਪਾਂ ਹੁਣ ਓਨੇ ਟਾਈਮ ਤੱਕ ਪਕਾਉਣਾ ਹੈ ਜਦੋਂ ਤੱਕ ਇਸ ਦੀ ਕੰਸਿਸਟੈਂਸੀ ਜਿਹੜੀ ਹੈ ਉਹ ਜੰਮਣ ਦੇ ਸਟੇਜ ਤੇ ਨਾ ਆ ਜਾਵੇ। ਜਿਹੜਾ ਇਹ ਸਾਰਾ ਆਪਾਂ ਗਾਜਰਾਂ ਦਾ ਬਣਾਇਆ ਹੈ ਮਿਕਸਚਰ, ਉਹ ਚੰਗੀ ਤਰ੍ਹਾਂ ਸਾਰਾ ਜਦੋਂ ਇਕੱਠਾ ਹੋਣ ਲੱਗ ਪਿਆ ਤੇ ਉਦੋਂ ਤੁਸੀਂ ਸਮਝ ਲੈਣਾ ਕਿ ਆਪਣਾ ਜਿਹੜਾ ਬਰਫੀ ਲਈ ਇਹ ਗਾਜਰਾਂ ਬਿਲਕੁਲ ਵਧੀਆ ਪੱਕ ਚੁੱਕੀਆਂ ਹਨ। ਇਹ ਦੇਖੋ, ਹੁਣ ਪਰਫੈਕਟ ਆਪਣੀਆਂ ਜਿਹੜੀਆਂ ਗਾਜਰਾਂ ਹਨ ਉਹ ਪੱਕ ਚੁੱਕੀਆਂ ਹਨ ਤੇ ਹੁਣ ਇਹ ਬਰਫੀ ਦੇ ਜੰਮਣ ਵਾਸਤੇ ਪਰਫੈਕਟ ਤਿਆਰ ਹੋ ਚੁੱਕੀਆਂ ਹਨ। ਇਹ ਦੇਖੋ, ਬਿਲਕੁਲ ਇਸ ਦੇ ਵਿੱਚੋਂ ਮੋਇਸਚਰ ਖਤਮ ਹੋ ਚੁੱਕਾ ਹੈ। ਹੁਣ ਆਪਾਂ ਇਹਨਾਂ ਨੂੰ ਅੱਗ ਤੋਂ ਉਤਾਰ ਲਵਾਂਗੇ। ਇਹ ਦੇਖੋ ਜੀ, ਇਹ ਪਰਫੈਕਟ ਆਪਣੀ ਗਾਜਰ ਦੀ ਪਾਕ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇੱਕ ਥਾਲੀ ਲਵਾਂਗੇ ਤੇ ਉਸ ਨੂੰ ਥੋੜਾ ਜਿਹਾ ਘਿਓ ਦੇ ਨਾਲ ਗਰੀਸ ਕਰ ਲਵਾਂਗੇ ਤੇ ਉਸ ਦੇ ਵਿੱਚ ਇਹ ਸਾਰੇ ਗਾਜਰ ਦਾ ਮਿਕਸਚਰ ਪਾ ਦੇਵਾਂਗੇ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਸੈੱਟ ਕਰ ਲਵਾਂਗੇ। ਇਹ ਦੇਖੋ, ਕਿੰਨੀ ਵਧੀਆ ਸੈੱਟ ਹੋ ਚੁੱਕੀ ਹੈ। ਹੁਣ ਇਸ ਦੇ ਉੱਪਰ ਆਪਾਂ ਗਾਰਨਿਸ਼ ਦੇ ਲਈ ਡਰਾਈ ਫਰੂਟ ਐਡ ਕਰਾਂਗੇ। ਇੱਥੇ ਮੈਂ ਬਦਾਮ ਕਾਜੂ ਐਡ ਕੀਤੇ ਹਨ ਕੱਟ ਕੇ। ਤੁਸੀਂ ਕੋਈ ਵੀ ਡਰਾਈ ਫਰੂਟ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਦੇਖੋ, ਇਸ ਦੀ ਲੁੱਕ ਕਿੰਨੀ ਜ਼ਿਆਦਾ ਵਧੀਆ ਆਈ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਇੱਕ ਵਾਰੀ ਬਣਾਇਓ, ਖਾਇਓ ਤੇ ਜ਼ਰੂਰ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਇਸ ਦੇ ਵਿੱਚ ਇੱਕ ਵਾਰੀ ਕੱਟ ਲਗਾ ਲਵਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀਆਂ ਰੈਸਪੀਜ਼ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਜਿਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਇਹ ਦੇਖੋ, ਹੁਣ ਮੈਂ ਤੁਹਾਨੂੰ ਇੱਕ ਪੀਸ ਦਿਖਾਉਂਦੀ ਹਾਂ ਇਸ ਦਾ ਕੱਢ ਕੇ, ਕਿੰਨੀ ਪਰਫੈਕਟ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ ਤੇ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ। ਇਸ ਦੇ ਵਿੱਚ ਆਪਾਂ ਕੋਈ ਵੀ ਆਰਟੀਫਿਸ਼ੀਅਲ ਕਲਰ ਐਡ ਨਹੀਂ ਕੀਤਾ। ਇਹ ਨੈਚੁਰਲ ਆਪਾਂ ਗਾਜਰਾਂ ਦੀ ਪਿਓਰ ਬਰਫੀ ਬਣਾ ਕੇ ਤਿਆਰ ਕੀਤੀ ਹੈ, ਜੋ ਕਿ ਟੇਸਟੀ ਵੀ ਬਹੁਤ ਜ਼ਿਆਦਾ ਬਣੀ ਹੈ। ਲਓ ਜੀ, ਆਪਣੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ।
ਸੋਨੇ ਲੱਤ ਨਾ ਆਵੇ ਵਿੱਚ।
ਦੇਖੋ, ਕਿੰਨੀ ਵਧੀਆ ਲੱਗ ਰਹੀ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।